क्या है कसूर मेरा जो दिल से उतर गया।
ਸ਼ਗਨ ਸਮੇਂ ਪਹੁੰਚ ਗਿਆ ਕੁੜੀ ਦਾ ਆਸ਼ਿਕ ਤੇ ਵਿਆਹ ਦੇ ਵਿੱਚ ਕੱਢਿਆ ਬੇਹੱਦ ਜਲੂਸ ਤੇ ਨੱਚ ਨੱਚ ਕੱਢੀ ਮਨ ਦੀ ਭੜਾਸ। ਤੇ ਦੂਜੇ ਪਾਸੇ ਸ਼ਗਨ ਤੇ ਬੈਠੀ ਕੁੜੀ ਵੀ ਬੇਹੱਦ ਸ਼ਰਮਸਾਰ ਹੋ ਗਈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਦੇਖ ਸਕਦੇ ਹੋ, ਜਿੱਥੇ ਕਿ ਅੱਜ ਦੇ ਸਮੇਂ ਦੇ ਵਿੱਚ ਕੁੜੀਆਂ ਵੀ ਲਾਰੇ ਲਾ ਕੇ ਮੁੱਕਰ ਜਾਂਦੀਆਂ ਹਨ ਤੇ ਉੱਥੇ ਦੋਸਤੋ ਇਸ ਮੁੰਡੇ ਨੇ ਵਿਆਹ ਦੇ ਵਿੱਚ ਆ ਕੇ ਇਸ ਦੀ ਕਰਤੂਤ ਦੱਸੀ ਤੇ ਇੱਕ ਗੀਤ ਲਵਾ ਕੇ ਆਪਣੇ ਮਨ ਦੀ ਕੱਢੀ ਭੜਾਸ। ਤੇ ਦੂਜੇ ਪਾਸੇ ਲਾੜਾ ਵੀ ਬੈਠਾ ਸੋਚਦਾ ਹੋਵੇਗਾ ਕਿ ਹੁਣ ਮੈਂ ਕੀ ਕਰਾਂ, ਜਿੱਥੇ ਕਿ ਦੋਸਤੋ ਰਿਸ਼ਤੇਦਾਰ ਵੀ ਕਹਿੰਦੇ ਹੋਣਗੇ ਕਿ ਕੁੜੀ ਨੇ ਵੀ ਬੇਹੱਦ ਗਲਤ ਕੀਤਾ, ਪਰ ਇਸ ਮੁੰਡੇ ਨੇ ਵਿਆਹ ਦੇ ਵਿੱਚ ਆ ਕੇ ਚੰਗਾ ਨਹੀਂ ਕੀਤਾ। ਬੇਸ਼ੱਕ ਦੋਸਤੋ ਇਸ ਮੁੰਡੇ ਨੂੰ ਕੁੜੀ ਧੋਖਾ ਦੇ ਰਹੀ ਸੀ, ਪਰ ਇਸ ਮੁੰਡੇ ਨੇ ਫਿਰ ਵੀ ਧੋਖੇ ਦੇ ਬਾਵਜੂਦ ਵੀ ਇਸ ਕੁੜੀ ਨੂੰ ਪਿਆਰ ਕਰਨਾ ਚਾਹਿਆ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਸਟੇਜ ਉੱਪਰ ਕਿਵੇਂ ਲਿਟ ਲਿਟ ਇਹ ਮੁੰਡਾ ਆਪਣੇ ਮਨ ਨੂੰ ਹੌਲਾ ਕਰਦਾ ਨਜ਼ਰ ਆ ਰਿਹਾ, ਜਿੱਥੇ ਕਿ ਦੋਸਤੋ ਕੁੜੀ ਨੇ ਭੋਰਾ ਵੀ ਆਪਣੇ ਚਿਹਰੇ ਉੱਤੇ ਉਦਾਸੀ ਨਹੀਂ ਤੇ ਇੱਕ ਪਾਸੇ ਬੈਠੀ ਦੰਦ।